ਹਾਲੇਲੂਇਆ। ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਬੜੇ ਖਾਸ ਦਿਨ ਦੇ, ਪਵਿੱਤਰ ਦਿਹਾੜੇ ਦੇ ਮੌਕੇ ਤੇ, ਅੱਜ ਐਤਵਾਰ ਦੇ ਦਿਨ ਦੇ ਉੱਤੇ ਜਦੋਂ ਸਾਰੀ ਕਲੀਸਿਆ ਨੇ ਮਿਲ ਕੇ ਆਰਾਧਨਾ ਕੀਤੀ, ਵਰਸ਼ਿਪ ਕੀਤੀ ਗਈ ਔਰ ਉਸ ਤੋਂ ਬਾਅਦ ਸਾਰੇ ਹੀ ਸੇਵਾਦਾਰਾਂ ਨੇ, ਪਰਮੇਸ਼ਵਰ ਦੇ ਲੋਕਾਂ ਨੇ ਇੱਕ ਫੈਸਲਾ ਲਿਆ ਕਿ ਅਸੀਂ ਅੱਜ ਬੜੇ ਖਾਸ ਦਿਨ ਦੇ ਮੌਕੇ ਦੇ ਉੱਤੇ, ਐਤਵਾਰ ਹੈ, ਨਾਲੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਗਈ ਔਰ ਨਾਲੇ Father's day ਹੈ ਅੱਜ। Father's day ਦੇ ਮੌਕੇ ਦੇ ਉੱਤੇ ਅੱਜ ਅਸੀਂ ਕੁਝ ਚਰਚ ਦੇ ਬਾਹਰ ਰੁੱਖ ਲਗਾਏ ਜਾਣਗੇ। ਇਹ ਸਾਰੇ ਸੇਵਾਦਾਰਾਂ ਨੇ, ਸਾਰੇ ਹੀ ਪਰਮੇਸ਼ਵਰ ਦੇ ਲੋਕਾਂ ਨੇ ਇੱਕ ਬੜਾ ਅੱਛਾ ਫੈਸਲਾ ਲਿਆ ਔਰ ਇਸ ਦੇ ਲਈ ਅਸੀਂ ਸਭ ਲੋਕਾਂ ਨੂੰ, ਸਾਰੀ ਕਲੀਸਿਆ ਨੂੰ ਔਰ ਵਿਸ਼ੇਸ਼ ਤੌਰ ਤੇ ਸਭ ਪਰਮੇਸ਼ਵਰ ਦੇ ਲੋਕਾਂ ਨੂੰ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਰੁੱਖਾਂ ਨੂੰ ਕੱਟਿਆ ਜਾ ਰਿਹਾ ਹੈ। ਆਓ ਅਸੀਂ ਮਿਲ ਕੇ, ਖਾਸ ਤੌਰ ਤੇ ਮਸੀਹ ਸਮਾਜ ਦੇ ਲੋਕ ਵੀ ਇਸ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਈਏ, ਤਾਂ ਜੋ ਅਸੀਂ ਆਪਣੇ ਚਰਚਾਂ ਦੇ ਬਾਹਰ, ਆਪਣੇ ਭਵਨਾਂ ਦੇ ਬਾਹਰ ਰੁੱਖ ਲਗਾਏ ਜਾਣ ਔਰ ਤਾਂ ਜੋ ਜੋ ਮਹਾਮਾਰੀਆਂ ਆ ਰਹੀਆਂ ਹਨ, ਉਸ ਮਹਾਮਾਰੀਆਂ ਤੋਂ ਛੁਟਕਾਰਾ ਮਿਲ ਸਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਇਸ ਛਾਂ ਦਾ ਨਜ਼ਾਤ ਮਾਣਨ, ਠੰਡੇ ਰਹਿਣ ਔਰ ਇਹ ਗਰਮੀ ਤੋਂ ਬਚੇ ਰਹਿਣ ਔਰ ਕਈ ਹੋਰ ਦਰਖਤ ਲਗਾਉਣ ਦੇ ਸਾਨੂੰ ਫਾਇਦੇ ਹਨ। ਇਸ ਕਰਕੇ ਆਪ ਸਭ ਦੇ ਅੱਗੇ ਅਪੀਲ ਹੈ ਕਿ ਜਿਸ ਤਰ੍ਹਾਂ ਸਾਡੀ ਟੀਮ ਨੇ ਅੱਜ ਬੜਾ ਅੱਛਾ ਫੈਸਲਾ ਲਿਆ ਹੈ ਔਰ ਇਸ ਫੈਸਲੇ ਦਾ ਪਰਮੇਸ਼ਵਰ ਇਹਨਾਂ ਨੂੰ ਆਸ਼ੀਸ਼ ਔਰ ਬਰਕਤ ਦੇ ਕਿ ਰੁੱਖ ਲਗਾਏ ਜਾ ਰਹੇ ਨੇ। ਪਾਲੂ ਸਾਹਿਬ ਵਿਸ਼ੇਸ਼ ਤੌਰ ਤੇ ਬਹੁਤ ਦੁਪਹਿਰੋਂ, ਮੈਂ ਉਸ ਦਿਨ ਵੇਖਿਆ ਕਿ ਦੁਪਹਿਰ ਨੂੰ ਰੱਬ ਦਾ ਬੰਦਾ ਜਾ ਕੇ ਰੁੱਖ ਲੈ ਕੇ ਆਇਆ ਔਰ ਅਗਲੇ ਹਫਤੇ ਵੀ, ਅਗਲੇ ਸੰਡੇ ਨੂੰ ਵੀ ਸਾਰੇ ਸੇਵਾਦਾਰ ਰੁੱਖ ਲਗਾਉਣਗੇ ਕਿ ਵੱਧ ਤੋਂ ਵੱਧ ਅਸੀਂ ਰੁੱਖ ਲਗਾਈਏ, ਤਾਂ ਜੋ ਕਈ ਜਿਹੜੀਆਂ ਵਾਤਾਵਰਨ ਦੇ ਰੂਪ ਦੇ ਵਿੱਚ ਕਈ ਐਸੀਆਂ ਪ੍ਰੋਬਲਮਸ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਉਹ ਪ੍ਰੋਬਲਮ ਤੋਂ ਅਸੀਂ ਛੁਟਕਾਰਾ ਪਾਈਏ, ਕਿਉਂਕਿ ਪਰਮੇਸ਼ਵਰ ਦੇ ਲੋਕ ਨੇ ਜਿਹੜੇ, ਉਹ ਵਾਤਾਵਰਨ ਨੂੰ ਵੀ ਪਿਆਰ ਕਰਦੇ ਨੇ। ਔਰ ਮੈਂ ਅਪੀਲ ਕਰਦਾ ਪਰਮੇਸ਼ਵਰ ਦਾ ਦਾਸ ਹੋਣ ਦੇ ਨਾਤੇ ਪ੍ਰਾਥਨਾ ਭਵਨ ਚਰਚ ਮਮਦੋਟ ਵੱਲੋਂ ਕਿ ਅਸੀਂ ਸਭ ਮਸੀਹ ਲੋਕ ਆਪਣੇ ਚਰਚਸ ਦੇ ਬਾਹਰ, ਭਵਨਾਂ ਦੇ ਬਾਹਰ, ਘਰਾਂ ਦੇ ਬਾਹਰ ਅਸੀਂ ਰੁੱਖ ਲਗਾਈਏ, ਤਾਂ ਜੋ ਸਾਡੇ ਮਸੀਹ ਸਮਾਜ ਵੱਲੋਂ ਵੀ ਬੜਾ ਇੱਕ ਅੱਛਾ ਮੈਸੇਜ ਜਾਵੇ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। God bless you. ਸਭ ਨੂੰ ਜੈ ਮਸੀਹ ਦੀ।
ਹਾਲੇਲੂਇਆ। ਪ੍ਰਭੂ ਯਿਸੂ ਕੀ। ਸਭ ਭੈਣਾਂ ਭਾਈਆਂ ਨੂੰ ਜੈ ਮਸੀਹ ਕੀ। ਔਰ ਰੱਬ ਦੇ ਪਿਆਰੇ ਲੋਕੋ, ਅੱਜ ਫਾਦਰ ਡੇ ਹੈ ਔਰ ਫਾਦਰ ਡੇ ਦੇ ਮੌਕੇ ਤੇ ਛਾਂ ਦੇ ਨਾਲ ਸਾਨੂੰ ਬੜੇ ਫਾਇਦੇ ਨੇ, ਕਿਉਂਕਿ ਜਿਹੜੇ ਦਰਖਤ ਲੋਕ ਪੱਟੀ ਜਾਂਦੇ ਨੇ, ਉਹਨਾਂ ਦਰਖਤਾਂ ਨੂੰ ਕੱਟਣ ਦੇ ਨਾਲ ਹੀ ਪਾਣੀ ਵੀ ਬੜੇ ਥੱਲੇ ਜਾ ਰਹੇ ਨੇ ਔਰ ਪਾਣੀਆਂ ਦਾ ਕਈਆਂ ਥਾਵਾਂ ਤੇ ਇੰਨਾ ਨੁਕਸਾਨ ਹੋ ਰਿਹਾ ਕਿ ਪਾਣੀ ਮਿਲਦਾ ਨਹੀਂ ਪਿਆ। ਔਰ ਰੱਬ ਦੇ ਲੋਕੋ, ਜੇ ਅਸੀਂ ਦਰਖਤ ਲਾਵਾਂਗੇ ਤਾਂ ਸਾਨੂੰ ਛਾਂ ਵੀ ਮਿਲੇਗੀ, ਪਾਣੀ ਵੀ ਮਿਲੇਗਾ। ਔਰ ਰੱਬ ਤੁਹਾਡਾ ਸਾਰਿਆਂ ਦਾ ਭਲਾ ਕਰੇ। ਤੁਸੀਂ ਦਰਖਤ ਲਾਓ ਅਤੇ ਛਾਂ ਦਾ ਆਨੰਦ ਮਾਣੋ। ਖੁਦਾ ਸਭ ਨੂੰ ਬਰਕਤ ਦੇ। ਆਮੀਨ।
ਤੇ ਜੋ ਸਾਡੇ ਚਰਚ ਮਮਦੋਟ ਵੱਲੋਂ, ਪ੍ਰਾਥਨਾ ਭਵਨ ਚਰਚ ਮਮਦੋਟ ਵੱਲੋਂ ਇੱਕ ਸਾਰੀ ਟੀਮ ਨੇ ਪਾਸਟਰ ਸਾਹਿਬ ਦੀ ਰਹਿਨੁਮਾਈ ਹੇਠ ਇਹ ਉਪਰਾਲਾ ਕੀਤਾ ਕਿ ਜੋ ਅੱਜ ਵਾਤਾਵਰਨ ਨੂੰ ਦੇਖਦੇ ਹੋਏ, ਗਰਮੀ ਦੀ ਇਸ ਅੱਤ ਦੀ ਗਰਮੀ ਜੋ ਪੈ ਰਹੀ ਹੈ, ਉਹਨੂੰ ਦੇਖਦੇ ਹੋਏ ਇੱਕ ਸਾਡਾ ਨਾਗਰਿਕ ਹੋਣ ਦੇ ਨਾਤੇ ਇੱਕ ਫਰਜ਼ ਵੀ ਬਣਦਾ ਸੀ ਕਿ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਦਰਖਤ ਲਾਈਏ ਵਾਤਾਵਰਨ ਦੇ, ਓਨਾ ਹੀ ਸਾਨੂੰ ਇਹ ਗਰਮੀ ਤੋਂ ਨਿਜਾਤ ਮਿਲੇਗੀ। ਨਾਲ ਦੀ ਨਾਲ ਹੀ ਅੱਜ ਜਿਹੜਾ ਸਾਡਾ ਵਿਸ਼ੇਸ਼ ਦਿਨ, ਪ੍ਰਭੂ ਯਿਸੂ ਮਸੀਹ ਸਾਰਿਆਂ ਨੂੰ ਬਰਕਤ ਦੇਵੇ। ਅੱਜ ਫਾਦਰ ਡੇ ਹੈ। ਜਿੰਨੇ ਵੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਫਾਦਰ ਨੇ, ਉਹਨਾਂ ਸਾਰਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਪ੍ਰਭੂ ਯਿਸੂ ਮਸੀਹ ਆਸ਼ੀਸ਼ ਔਰ ਬਰਕਤ ਦੇਵੇ। ਇਸ ਲਈ ਸਾਡਾ ਫਰਜ਼ ਹੈ, ਅਸੀਂ ਵੱਧ ਤੋਂ ਵੱਧ ਆਪਣੇ ਫਾਦਰ ਦੀ ਯਾਦ ਦੇ ਵਿੱਚ ਇੱਕ ਫਾਦਰ ਨੂੰ ਗਿਫਟ ਕਰਕੇ ਇੱਕ ਇੱਕ ਦਰਖਤ ਵੀ ਲਾਈਏ ਤੇ ਅਸੀਂ ਇਸ ਚੀਜ਼ ਨੂੰ ਖੁਸ਼ਹਾਲ ਬਣਾ ਸਕਦੇ ਹਾਂ। ਜੈ ਮਸੀਹ।
ਜੈ ਮਸੀਹ।
ਆਪ ਸਭ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੇਰਾ ਅੱਜ ਇਹ ਮੈਸੇਜ ਹੈ ਆਪ ਸਭ ਨੂੰ ਛੋਟਾ ਜਿਹਾ। ਅੱਜ Father's day ਤੇ ਅਸੀਂ ਦਰਖਤ ਲਗਾ ਕੇ ਜਿਹੜੀ ਪਹਿਲ ਕੀਤੀ ਹੈ, ਸੋ ਆਪ ਸਭ ਤੁਸੀਂ ਵੀ ਇਸ ਪਹਿਲ ਕਦਮੀ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਗਲੋਬਲ ਵਾਰਮਿੰਗ ਹੈ ਜਿਹੜੀ ਬਹੁਤ ਵੱਧ ਰਹੀ ਹੈ, ਜਿਸ ਨਾਲ ਗਲੇਸ਼ੀਅਰ ਵਗੈਰਾ ਪਿਘਲ ਰਹੇ ਨੇ ਔਰ ਇਹ ਕੁਦਰਤ ਨਾਲ ਜਿਹੜਾ ਖਿਲਵਾੜ ਹੋ ਰਿਹਾ ਹੈ, ਉਸ ਨੂੰ ਰੋਕਣ ਦੇ ਲਈ ਸਾਡੇ ਮਮਦੋਟ ਚਰਚ ਦੇ ਵੱਲੋਂ ਜਿਹੜੀ ਪਹਿਲ ਕੀਤੀ ਗਈ ਹੈ। ਸੋ ਆਪ ਸਭ ਜਾਣਦੇ ਹੀ ਹੋ ਕਿ ਜਿਸ ਤਰ੍ਹਾਂ ਕੁਦਰਤ ਸਾਨੂੰ ਫ੍ਰੀ ਦੇ ਵਿੱਚ ਆਕਸੀਜਨ ਦੇ ਰਹੀ ਹੈ, ਜੋ ਸਾਡੇ ਜੀਵਨ ਦੇ ਲਈ ਬਹੁਤ ਜ਼ਰੂਰੀ ਹੈ, ਬਟ ਅਸੀਂ ਹਸਪੀਟਲਾਂ ਦੇ ਵਿੱਚ ਜਾ ਕੇ ਇੱਕ ਇੱਕ ਘੰਟੇ ਦਾ 2-2 ਹਜ਼ਾਰ, 4-4 ਹਜ਼ਾਰ, ਅਸੀਂ ਪਤਾ ਨਹੀਂ ਕਿੰਨੇ ਪੈਸੇ ਜਿਹੜੇ ਵੇਸਟ ਕਰਦੇ ਹਾਂ। ਉਹਦੇ ਨਾਲੋਂ ਚੰਗਾ ਕਿ ਅਸੀਂ ਇੱਕ ਇੱਕ ਦਰਖਤ ਲਗਾ ਕੇ ਆਪਣੇ ਕੁਦਰਤ ਨੂੰ ਬਚਾਈਏ, ਕੁਦਰਤ ਨਾਲ ਖਿਲਵਾੜ ਨਾ ਕਰੀਏ ਔਰ ਜਿਹੜਾ ਜੀਵਨ ਹੈ ਉਸ ਦੀ ਹੋਂਦ ਨੂੰ ਵਧਾਈਏ। ਪਰਮੇਸ਼ਰ ਆਪ ਸਭ ਨੂੰ ਆਸ਼ੀਸ਼ ਦੇ।
ਆਮੀਨ। ਫੋਟੋ।